ਰੋਇਆ ਤੁਸੀਂ ਕਰੀਏ ਜਗਾ ਨਹੀਂ ਗਿਆ ਬਰਾਵ ਸਟਾਰਟ ਮੇਰਾ ਨਾਮ ਕੁਵਰ ਅਮਰਜੀਤ ਵੀਰ ਸਿੰਘ ਆ ਮੈਂ ਸ਼ਹਿਰ ਬਟਾਲੀ ਦੇ ਲਾਗੇ ਪਿੰਡਾ ਉਮਰਵਾਲਾ ਉੱਥੋਂ ਦਾ ਰਹਿਣ ਵਾਲਾ ਕੀ ਮਕਾਮ ਤੁਸੀਂ ਹਾਜ਼ਰ ਕੀਤਾ ਜੀ ਕਿਨਿੰਗਸ ਵਾਕ ਫਰਕਲਟ ਸਰ ਮੇਰੇ ਟੋਟਲ 20 ਵਰਲਡ ਰਿਕਾਰਡ ਨੇ ਤੇ ਰੀਸੈਂਟਲੀ ਮੈਂ ਗਿਨੀਸ ਬੁੱਕ ਦੇ ਵਿੱਚ ਨਵਾਂ ਰਿਕਾਰਡ ਬਣਾਇਆ ਹਾਂ ਗਿਨੀਸ ਵਰਲਡ ਰਿਕਾਰਡ ਦੇ ਵਿੱਚ ਮੇਰੇ ਪਹਿਲਾਂ ਵੀ ਦੋ ਰਿਕਾਰਡ ਹੈਗੇ ਨੇ ਤੇ ਟੋਟਲ ਹੁਣ ਤਿੰਨ ਗਿਨੀਸ ਬੁੱਕ ਦੇ ਵਿੱਚ ਨੇ ਤੇ 17 ਬਾਕੀ ਬੁੱਕਾਂ ਦੇ ਵਿੱਚ ਨੇ ਕੀ ਕੀਤਾ ਜੀ ਤੁਹਾਡਾ ਇਸ ਕਿਤਾਬ ਵਿੱਚ ਨਾਮ ਦਰ ਗਿਆ ਸਰ ਮੇਰੇ ਅਲੱਗ-ਅਲੱਗ ਡੰਡਾਂ ਦੇ ਰਿਕਾਰਡ ਨੇ ਪੁਸ਼-ਅਪ ਦੇ ਰਿਕਾਰਡ ਨੇ ਜਿਸ ਕਰਕੇ ਮੈਨੂੰ ਪੁਸ਼-ਅਪ ਮੈਨ ਆਫ ਪੰਜਾਬ ਕਿਹਾ ਜਾਂਦਾ ਪੁਸ਼-ਅਪ ਮੈਨ ਆਫ ਇੰਡੀਆ ਵੀ ਕਿਹਾ ਜਾਂਦਾ ਹੁਣ ਤੱਕ ਕਿੰਨੇ ਰਿਕਾਰਡ ਤੁਸੀਂ ਬ੍ਰੇਕ ਕਰ ਦਿੱਤੇ ਸਰ ਟੋਟਲ 20 ਵਰਲਡ ਰਿਕਾਰਡ ਬਣਾ ਚੁੱਕੇ ਹਾਂ ਮ ਸਰ ਸਾਰੇ ਇੰਟਰਨੈਸ਼ਨਲ ਐਥਲੀਟਸ ਨੇ ਜਿਵੇਂ ਰੋਨ ਕੂਪਰ ਜੀ ਬਰੂਸਲੀ ਜੀ ਹੁਣ ਸਾਡੇ ਪਾਕਿਸਤਾਨੀ ਐਥਲੀਟ ਨੇ ਉਹਨਾਂ ਦਾ ਰਿਕਾਰਡ ਬ੍ਰੇਕ ਕਰਕੇ ਮੈਂ ਆਪਣੇ ਨਵੇਂ ਰਿਕਾਰਡ ਐਸਟੈਬਲਿਸ਼ ਕੀਤੇ ਨੇ ਮੰਗਾਂ ਦੇ ਖੋਟਾਂ ਦੇ ਕਰਕੇ ਤੁਹਾਨੂੰ ਕਿੱਥੇ ਕਿੱਥੇ ਸਨਮਾਨਿਤ ਕੀਤਾ ਗਿਆ ਹੈ ਸਰ ਮੈਨੂੰ ਸਨਮਾਨ ਮਿਲ ਚੁਕਿਆ ਹੈ ਸਵਾਭੀਮਾਨ ਪੁਰਸਕਾਰ ਕਰਮਵੀਰ ਚੱਕਰ ਪੁਰਸਕਾਰ ਯੂਨਾਈਟਿਡ ਨੇਸ਼ਨ ਵੱਲੋਂ ਸਾਡੀ ਦਿੱਲੀ ਗੁਰਦੁਆਰਾ ਕਮੇਟੀ ਹੈ ਉਹਨਾਂ ਨੇ ਸਨਮਾਨ ਕੀਤਾ ਵਾ ਐਸਟੀਪੀਸੀ ਅੰਮ੍ਰਿਤਸਰ ਤੋਂ ਇਹਨਾਂ ਨੇ ਸਨਮਾਨ ਕੀਤਾ ਵਾ ਹੋਰ ਵੀ ਕਈ ਆਪਣੇ ਜਿਵੇਂ ਸਕੂਲਾਂ ਕਾਲਜਾਂ ਦੇ ਵਿੱਚ ਮੇਰੇ ਸਨਮਾਨ ਹੋਏ ਨੇ ਨੌਜਵਾਨ ਪੀੜ੍ਹੀ ਨੂੰ ਕੀ ਸਰ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਜੇ ਤੁਹਾਡਾ ਕੋਈ ਟੀਚਾ ਵਾ ਜਿਹਨੂੰ ਤੁਸੀਂ ਮਿੱਥ ਕੇ ਬੈਠੇ ਹੋ ਤੁਸੀਂ ਪਉਣਾ ਹੈ ਤਾਂ ਮਿਹਨਤ ਕਰਦੇ ਰਹੋ ਉੱਥੇ ਚੱਲਦੇ ਰਹੋ ਮੁਸ਼ਕਲਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਉਹਨਾਂ ਨੂੰ ਪਾਰ ਵੀ ਤੁਸੀਂ ਸਾਰਿਆਂ ਨੇ ਕਰਨਾ ਹੈ ਕਿਉਂਕਿ ਜੇ ਤੁਹਾਡਾ ਮਕਸਦ ਆ ਤੇ ਮੁਸ਼ਕਲਾਂ ਵੀ ਤੁਹਾਡੀਆਂ ਨੇ ਜੇ ਮਕਸਦ ਨੂੰ ਤੁਸੀਂ ਪਉਣਾ ਵਾ ਤੇ ਮੁਸ਼ਕਲਾਂ ਨੂੰ ਵੀ ਤੁਸੀਂ ਹੀ ਪਾਰ ਕਰਨਾ ਉਹਨਾਂ ਨੂੰ ਪਾਰ ਕਰਕੇ ਤੁਸੀਂ ਆਪਣੇ ਲਕਸ਼ੇ ਨੂੰ ਹਾਸਲ ਕਰੋ ਤੇ ਦੁਨੀਆ ਦੇ ਸਾਹਮਣੇ ਨੌਜਵਾਨਾਂ ਦੇ ਸਾਹਮਣੇ ਇੱਕ ਮਿਸਾਲ ਬਣ ਕੇ ਪੈਦਾ ਹੋਵੋ Yeah. <laughs>